ਸਾਰਿਆਂ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਅੱਜ ਦਾ ਮਿਨੀ ਬਲੌਗ। ਲਓ ਵੀ ਮਿੱਤਰੋ, ਸੇਵਾ ਆਪਣੀ ਲੱਗੀ ਹੈ ਭਾਂਡਿਆਂ ਦੇ ਤੇ ਅੱਜ ਹੈਗਾ ਸੀ ਵੀਰਵਾਰ ਤੇ ਆਪਾਂ ਦੇ ਸੇਵਾ ਕਰਨਾ ਬਾਬਾ ਜੀ ਦੇ ਤੇ ਠੰਡੇ ਪਾਣੀ ਦੇ ਭਾਂਡੇ ਤੋਂ ਕੋਈ ਗੱਲ ਨਹੀਂ, ਬਾਕੀ ਸੇਵਾ ਜ਼ਰੂਰੀ ਹੁੰਦੀ ਆ। ਸਭ ਤੋਂ ਪਹਿਲਾਂ ਰੱਬ ਦਾ ਨਾਮ ਲਿਆ ਕਰੋ ਤੇ ਬਾਕੀ ਕੰਮ ਕੋਈ ਵੀ ਨਹੀਂ ਹੁੰਦਾ। ਜੇ ਰੱਬ ਦਾ ਨਾਮ ਲਓਗੇ ਤੇ ਸਦਾ ਹੀ ਜੈ ਜੈਕਾਰ ਹੋਊਗੀ। ਰੱਬ ਦਾ ਨਾਮ ਨਹੀਂ ਕੋਈ ਲੈਂਦਾ ਹੁੰਦਾ ਤਾਂ ਥੱਲੇ ਥੱਲੇ ਰਹਿੰਦਾ ਹੁੰਦਾ। ਲਓ ਵੀ ਮਿੱਤਰੋ, ਸੇਵੀਆਂ ਲਾਇਆ ਲੰਗਰ ਤੇ ਭਾਂਡੇ ਭੁੰਡੇ ਧੋ ਗਏ ਤੇ ਆਪਾਂ ਲੱਗੇ ਆ ਖਾਣ, ਬਾਬਾ ਜੀ ਦਾ ਪ੍ਰਸਾਦ ਲੱਗੇ ਆ ਖਾਣ। ਸੇਵੀਆਂ ਲੰਗਰ ਲਾਇਆ ਸੀ ਤੇ ਧੰਨਵਾਦ ਦਿਲੋਂ ਤੁਹਾਡਾ ਭਾਜੀ। ਤੇ ਏਦਾਂ ਲਾਈਕ ਕਮੈਂਟ ਸ਼ੇਅਰ ਕਰਦੇ ਰਿਹਾ ਕਰੋ। ਤੁਹਾਡੇ ਭਰਾ ਦਾ ਨਿੱਕਾ ਜਿਹਾ ਚੈਨਲ ਆ ਤੇ ਏਦਾਂ ਭਰਾ ਸਾਰੇ ਆਪਾਂ ਨੂੰ ਸਪੋਰਟ ਕਰਿਆ ਕਰੋ ਤੇ ਭਰਾ ਦੀ ਨਵੇਂ ਨਵੇਂ ਬਲੌਗ ਪਾਇਆ ਕਰੂਗਾ ਰੋਜ਼ ਡੇਲੀ ਤੇ ਏਦਾਂ ਹੀ ਭਰਾ ਤੁਹਾਡੇ ਨਾਲ ਰਹੂਗਾ ਤੁਹਾਡੇ ਸਦਾ ਹੀ।
ਬੱਚੀ ਆ ਗਈ ਮਿੱਤਰੋ।
ਤੇ ਸੇਵੀਆਂ ਆਪਾਂ ਖਾ ਲਈਏ ਤੇ ਭਰਾ ਸਾਰੇ ਨਾਲ ਆ ਆਪਣੇ, ਕੋਈ ਗੱਲ ਨਹੀਂ। ਧੰਨਵਾਦ ਦਿਲੋਂ ਤੁਹਾਡਾ।
ਕਮਟੀ ਲੱਗ ਚੁੱਕੀ ਹੈ।
ਚੱਲ ਵੀ
ਕਰ ਲੋ ਏ।
ਲਓ ਮਿੱਤਰੋ, ਮੈਚ ਸਟਾਰਟ ਹੋਣ ਲੱਗਾ ਹੈ।
ਵਧੀਆ ਬਣਦੀ ਵੀਡੀਓ।
Hello guys.
ਹਾਂਜੀ ਹਾਂਜੀ ਹਾਂਜੀ।
ਉਹ ਪਰੇ ਹੋ ਜਾ ਬੀਬਾ, ਮੁੰਡੇ ਆਇਆ, ਮੁੰਡੇ ਆਇਆ।
ਆ ਆਪਣਾ ਜੋਧਾ ਜੀ।
ਓ ਵੀਰ, ਕੀ ਹਾਲ ਆ? ਓ ਚੱਲ ਆ ਜਾ ਖੇਡੀਏ। ਆਇਆ ਮਨਿੰਦਰ ਬਾਈ, ਮਨਿੰਦਰ ਬਾਈ ਆਇਆ, ਆਇਆ ਮਨਿੰਦਰ ਬਾਈ। ਚਲੋ ਬਾਈ ਖੇਡੀਏ, ਆਇਓ। ਪਹਿਲਵਾਨ ਕਰ, ਪਹਿਲਵਾਨ।
ਲੱਡੂ ਬੇਟਾ, ਲੱਡੂ ਬੇਟਾ।
ਸਤਿ ਸ਼੍ਰੀ ਅਕਾਲ ਸਰ ਜੀ। ਹੌਲੀ ਹੌਲੀ ਖੇਡਦੇ ਆ। ਅੱਜ ਭਾਜੀ ਵਾਲੀਬਾਲ ਦਾ ਮੈਚ ਲੱਗੇਗਾ।
ਸੋ ਵੀਰੇ।
ਆਵੇਂ ਖੇਡੋ। ਰਹਿਣ ਦੇ, ਜਿਆਦੀ ਪਿੱਛੇ ਨਾ ਘੱਲਦੀ, ਜਿਆਦੀ ਪਿੱਛੇ ਨਾ ਘੱਲਦੀ।
ਬਾਲੋ ਬਾਲ ਬੂਲਾ।
ਲਓ ਵੀ ਮਿੱਤਰੋ, ਆਪਾਂ ਸਰਵਿਸ ਕਰਾਵਾਂਗੇ ਵਾਲੀਬਾਲ ਦੀ ਤੇ ਬਲੌਗ ਆਪਣਾ ਭਰਾ ਬਣਾਉਣ ਦਿਆ ਏ, ਚਿੰਤਾ ਲੈਣ ਦੀ ਲੋੜ ਨਹੀਂ ਆ, ਬੇਚਿੰਤ ਰਹੋ।
ਹਾਂ।
ਤੇ ਫੁੱਟਬਾਲ ਤੇ ਹਵਾ ਭਰਾਉਣ ਗਏ ਆ।
ਯੋ ਉਸਤਾਦ ਜੀ।
ਤੇ ਭਰਾ ਹਵਾ ਭਰਾਉਣ ਗਏ ਆਪਣੇ ਤੇ ਬਸ ਮੈਂ ਅੱਜ ਰਾਤ ਸਟਾਰਟ ਰਹੂਗਾ 10 ਵਜੇ ਤੱਕ ਤੇ ਤੁਹਾਨੂੰ ਬਲੌਗ ਛੇਤੀ ਤੋਂ ਛੇਤੀ ਵਿਖਾਵਾਂਗੇ ਵੀ।
ਵੀਰ ਜੀ, ਨਾਈਟ ਮੈਚ ਚੱਲ ਰਿਹਾ ਵਾਲੀਬਾਲ ਦਾ ਆ। ਅਮਨਵੀਰ, ਅਰਸ਼ਵੀਰ, ਨਾਈਟ ਮੈਚ ਵਾਲੀਬਾਲ ਦਾ। ਫੜ ਫਿਰ, ਠੀਕ ਹੈ, ਮੈਂ ਖੇਡਦਾ ਜਾ ਕੇ।
ਅਰਸ਼ਦੀਪ ਗੱਲ ਹੁਣ ਉਹ ਇੱਥੇ ਰਹਿਣ ਦੇ।
ਇਹ ਆਪਾਂ ਕਰਾਉਣੀ ਭਾਜੀ।
ਇੱਥੇ ਵਾਲੀਬਾਲ ਵੱਜਣੇ।
ਦੇਖੋ ਜੀ, ਇਹਨਾਂ ਨੂੰ ਕਹੋ ਜਿਹਨੇ ਕਰਾਉਣੀ ਹੈ। ਇੱਧਰ ਜੇ ਘੁੰਮਣਾ। 5-2, 5-2 ਪੁਆਇੰਟ।
ਇੱਥੇ ਆ, ਅੱਗੇ ਹੋ, ਇੱਥੇ, ਇੱਥੇ ਹੋ, ਇੱਥੇ ਇੱਥੇ ਹੀ ਹੋਣਾ ਕਿਸੇ ਨੇ। ਤੂੰ ਕੰਜਰ ਦਿਆ।
4-6 ਪੁਆਇੰਟ ਹੋ ਗਏ ਜੇ ਮੇਰੇ ਮਿੱਤਰੋ। 6.5। ਚੱਲ ਚੱਲ ਅਮਨ ਓਏ, ਚੱਲ।
5-6 ਹੋ ਗਏ ਜੋ।
ਆ ਯਾਰ ਖਲੋਤਾ ਜੇ ਕੈਮਰਾਮੈਨ ਜੀ, ਉਧਰ ਜਾਓ।
6-7, 6-7।
ਓਏ ਬਣਾ, ਤੂੰ ਇੱਧਰ ਬਣਾ, ਉੱਧਰ ਬਣਾ। 6-10। 6-10 ਹੋ ਗਿਆ ਮਿੱਤਰੋ।
ਪਰ ਆਪਾਂ ਜਿੱਤਣੇ ਆ। 9-9 ਸਾਡੀ 9।
ਜਿੱਤਣ ਦੇ ਪੂਰਾ ਫੁੱਲ ਇੱਕ ਨੰਬਰ ਦਾ, ਪੂਰਾ ਦੋ ਨੰਬਰ ਦਾ।
ਉਹ ਚੱਲ ਮਾਰੀ। ਆਲੇ ਬਲੌਗ ਤੁਹਾਨੂੰ ਮਿਲਾਂਗੇ।
10-7 ਹੈਨਾ।
ਡਬਲ ਟੱਚ, ਡਬਲ ਟੱਚ ਹੋ ਗਿਆ ਭਾਜੀ।
ਰੌਲਾ ਚੰਗਾ ਪਾਇਆ।
7:30, ਉਹਨਾਂ ਦੇ 11 ਨੇ ਭਾਜੀ। ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਠੀਕ ਹੈ।
ਚੁੱਕਣੀ ਉਹਨਾਂ ਦੀ ਤਾਲ ਮੈਂ 8-11 ਪੁਆਇੰਟ।
ਵੀਰ ਭਰਾ ਨੂੰ ਮੇਰਾ ਬਲੌਗ ਚੰਗਾ ਲੱਗਾ ਹੋਵੇ, ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਦੱਸਿਓ ਕਿਹੜੇ ਕਿਹੜੇ ਵੀਰ ਭਰਾ ਆਪਣੇ ਬਲੌਗ ਵੇਂਹਦੇ ਹੋਣ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਦੱਬ ਕੇ ਸਪੋਰਟ ਕਰਿਓ। ਤੇ ਆਪਣਾ ਨਿੱਕਾ ਜਿਹਾ ਚੈਨਲ ਆ ਭਾਜੀ, ਸਪੋਰਟ ਕਰਿਆ ਕਰੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ।